ਮਿੰਟੂ ਜੀ, ਇੱਕ ਤਾਂ ਸੁਨਾਮ ਦਾ ਜਿਹੜਾ ਸਮਾਗਮ ਸੀ, ਉਹਦੇ ਵਿੱਚ ਜਿਹੜਾ ਰੌਲਾ ਇਹ ਪੈ ਰਿਹਾ ਵੀ ਬਹੁਤੇ ਬੇਰੁਜ਼ਗਾਰਾਂ ਨੂੰ ਘਰੇ ਨਜ਼ਰਬੰਦ ਕਰ ਲਿਆ, ਤੇ ਕੁਝ ਜਿਹੜੇ ਕੋਈ ਹੋਰ ਸੀ ਜਿਨ੍ਹਾਂ ਤੋਂ ਡਰ ਸੀ ਕਿ ਕੋਈ ਇਹ ਬਿਆਨ ਦੇਣਗੇ, ਕੋਈ ਨਾਅਰਾ ਲਾਉਣਗੇ, ਉਹਨਾਂ ਸਾਰਿਆਂ ਨੂੰ ਨਜ਼ਰਬੰਦ ਕਰ ਲਿਆ। ਤੇ ਕੀ ਰੌਲੇ ਨੇ? ਸਰਕਾਰ ਦੀ ਜਿਹੜੀ ਗੱਡੀ ਹੈ ਉਹ ਲੀਹ ਤੇ ਚੜ੍ਹਨ ਦੀ ਬਜਾਏ ਮੈਨੂੰ ਤਾਂ ਲੱਗਦਾ ਕਿ ਉਹ ਬਸ ਮਿੱਟੀ 'ਚ ਹੀ ਪੱਟ ਰਹੀ ਹੈ, ਗੱਲ ਬਣ ਨਹੀਂ ਰਹੀ।
ਪੰਜਾਬੀ 'ਚ ਕਹਾਵਤ ਆ, ਲੀਹੇ ਲੀਹੇ ਪੁੱਤ ਚੱਲੇ ਤੇ ਕੁਲੀਹੇ ਚੱਲੇ ਕਪੂਤ। ਠੀਕ ਹੈ, ਇਕੱਲੇ ਗਾਣੇ ਨਹੀਂ, ਕਹਾਵਤਾਂ ਵੀ ਬਹੁਤ ਆਉਂਦੀਆਂ।
ਕਹਾਵਤਾਂ ਵੀ।
ਗੱਲ ਇਹ ਹੁੰਦੀ ਹੈ ਕਿ ਲੀਹੇ ਚੱਲਣ ਵਾਲੇ ਪੁੱਤ ਹੁੰਦੇ ਆ ਤੇ ਕੁਲੀਹੇ ਚੱਲਣ ਵਾਲੇ ਕਪੂਤ ਹੁੰਦੇ ਆ।
ਜੀ।
ਹੁਣ ਇਹਦੋਂ ਵੱਧ ਮੈਂ ਕੁਝ ਕਹਿਣਾ ਨਹੀਂ ਹੈ। ਠੀਕ ਹੈ ਨਾ ਜੀ?
ਬਸ ਸਾਰੀਆਂ ਗੱਲਾਂ ਦਾ ਕਹਿ ਲਓ ਕਿ ਸਾਰ ਆ ਗਿਆ ਅੱਜ।
ਗੱਲ ਅਸਲ ਦੇ ਵਿੱਚ ਇਹ ਆ ਕਿ ਬਈ ਹੁਣ ਆਂਹਦੇ ਹੁੰਦੇ ਆ, ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਜਦੋਂ ਤੁਸੀਂ ਕਿਸੇ ਨੂੰ ਘਰਦਿਆਂ ਤੋਂ ਬਾਗੀ ਹੋ ਕੇ ਖਸਮ ਸੇੜ ਲੈਂਦੇ ਹੋ ਨਾ, ਤੇ ਫਿਰ ਉਹਦੇ ਐਬ ਜਿਹੜੇ ਆ ਉਹਦਾ ਲਾਂਭਾ ਨਹੀਂ ਦੇਈਦਾ ਹੁੰਦਾ।
ਜੀ ਬਿਲਕੁਲ, ਉਹ ਵੀ ਚੱਲਣੇ ਪੈਂਦੇ, ਸਮਝ ਆ ਗਈ ਬਿਲਕੁਲ।
ਹੁਣ ਮੈਂ ਕੀ ਕਹਿਣ ਲੱਗਾ ਇਹ ਵੀ ਤੁਹਾਡੇ ਤੇ ਛੱਡ ਦਿੰਦਾ। ਤੇ ਤੀਜੀ ਗੱਲ ਤੇ ਆ ਜਾਓ ਕਿ ਹੁਣ ਅਸਲ ਦੇ ਵਿੱਚ ਜੋ ਹੋ ਰਿਹਾ ਇਹ ਥੋੜਾ ਘਣਾ ਨਹੀਂ, ਕਾਫੀ ਕੁਝ ਜਿਹੜਾ ਪਹਿਲਾਂ ਵੀ ਹੋਇਆ। ਮੈਂ ਬਹੁਤ ਦੌਰ ਦੇਖ ਲਏ ਇਹਨਾਂ 10-15 ਸਾਲਾਂ ਦੇ ਆਪਣੇ ਇਸ ਕਰੀਅਰ ਦੇ ਵਿੱਚ।
ਜੀ।
ਜਦੋਂ ਕੋ ਮਤਲਬ ਇਹ ਜਿਹੜੇ ਅਕਾਲੀ ਸੀਗੇ ਜਾਂਦੇ ਜਾਂਦੇ ਫਸਣ ਲੱਗੇ ਵਿਰੋਧਾਂ ਦੇ ਵਿੱਚ, ਤੇ ਕਾਲੀਆਂ ਜਰਾਬਾਂ ਵੀ ਲਵਾ ਲੈਂਦੇ ਸੀ ਬਾਹਰ ਪੰਡਾਲ 'ਚ।
ਹੂੰ।
ਇੱਕ ਵਾਰੀ ਇੱਕ ਪੱਤਰਕਾਰ ਗੈਲਰੀ ਦੇ ਵਿੱਚੋਂ ਕਾਲੀਆਂ ਪੱਗਾਂ ਵਾਲੇ ਪੱਤਰਕਾਰ ਵੀ ਉਠਾਤੇ ਸੀ।
ਜੀ।
ਅਸੀਂ ਉਹ ਵੀ ਦੌਰ ਵੇਖਿਆ ਜਦੋਂ ਬੇਰੁਜ਼ਗਾਰ ਲਾਈਨਮੈਨਾਂ ਨੂੰ ਮਤਲਬ ਕਿ ਬਹੁਤ ਦੂਰ ਰੋਕ ਲਿਆ ਜਾਂਦਾ ਸੀ, ਨਜ਼ਰਬੰਦ ਕਰ ਲਿਆ ਜਾਂਦਾ ਸੀ, ਜਾਂ ਮਤਲਬ ਕਿ ਹੋਰ ਜਥੇਬੰਦੀਆਂ ਦੇ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਐਂ ਕਰ ਲਿਆ ਜਾਂਦਾ ਸੀ।
ਹੂੰ।
ਉਦੋਂ ਸਭ ਤੋਂ ਜ਼ਿਆਦਾ ਜੇ ਕੋਈ ਰੁਦਨ ਕਰਦਾ ਸੀ, ਰੁਦਨ ਦਾ ਮਤਲਬ ਹੁੰਦਾ ਕਰਲਾਪ,
ਜੀ।
ਉਹ ਕਰਲਾਪ ਕੌਣ ਕਰਦੇ ਹੁੰਦੇ ਸੀ? ਉਹ ਝਾੜੂ ਵਾਲੇ ਸੀ।
ਹੂੰ।
ਇਹ ਲੋਕਤੰਤਰ ਹੈ ਜੀ, ਇਹ ਫਲਾਣਾ ਹੈ ਜੀ, ਢਮਕਾਣਾ ਹੈ ਜੀ। ਫਿਰ ਆ ਗਿਆ ਕਾਂਗਰਸੀਏ, ਕਾਂਗਰਸੀਏ ਵੀ ਕੁਛ ਹੱਦ ਤੱਕ ਚਲੋ ਇੱਦਾਂ ਕਰਦੇ ਰਹੇ, ਪਰ ਬਹੁਤਾ ਨਹੀਂ ਸੀ।
ਜੀ।
ਅਕਾਲੀਆਂ 'ਚ ਵੀ ਇਹ ਉਦੋਂ ਹੋਇਆ ਜਦੋਂ ਉਹਨਾਂ ਦਾ ਵਿਗਾੜ ਜ਼ਿਆਦਾ ਹੋ ਗਿਆ, ਯਾਨੀ ਐਂਡ ਵਾਲੇ ਖਾਸ ਤੌਰ ਤੇ ਬੇਅਦਬੀਆਂ ਤੋਂ ਬਾਅਦ।
ਹੂੰ। ਜੀ ਬਿਲਕੁਲ।
ਠੀਕ ਹੈ ਜੀ, ਪਹਿਲਾਂ ਤਾਂ ਕੰਮ ਉਹਨਾਂ ਦਾ ਵਧੀਆ ਚੱਲੀ ਗਿਆ, ਤੇ ਇਹਨਾਂ ਨੇ ਤੇ ਕਮਾਲ ਕਰ ਦਿੱਤੀ ਆ ਕਿ ਇਹ ਤੇ 1.5-2 ਸਾਲਾਂ ਬਾਅਦ ਹੀ ਇਹਨਾਂ ਲੱਖਣਾਂ ਤੇ ਆ ਗਏ ਸਨ।
ਹੂੰ। ਹੂੰ।
ਸਰ ਮੈਂ ਅੱਜ ਲੰਘਿਆ ਤੇ ਇਹ ਰਮਨ ਕਰਮਗੜੀਏ ਦਾ ਘਰ ਜਿਹੜਾ ਸੜਕ ਦੇ ਉੱਤੇ ਆ। ਰਮਨ ਕਰਮਗੜੀਆ ਜਿਹੜਾ ਮਾਸਟਰ ਆ ਤੇ ਓਵਰ ਏਜਡ ਜਿਹੜੇ ਬੇਰੁਜ਼ਗਾਰ ਆ ਉਹਨਾਂ ਵਾਸਤੇ ਇਹ ਸੰਘਰਸ਼ ਕਰਦਾ।
ਜੀ।
ਸਾਡਾ ਪੁਰਾਣਾ ਬੇਲੀ ਆ, ਸਕੂਲ ਟਾਈਮ ਦੇ ਅਸੀਂ ਬੇਲੀ ਆ। ਮੈਂ ਜਦੋਂ ਅਸੀਂ, ਕਿਉਂਕਿ ਸਾਡਾ ਲਾਂਘਾ, ਇਹਨਾਂ ਦੀ ਢਾਣੀ ਤੋਂ ਗਾਂਹ, ਸੇਠਾਂ ਦੀ ਢਾਣੀ ਤੋਂ ਗਾਂਹ ਇੱਕ ਨਾ ਸਮਾਧ ਬਣੀ ਹੋਈ ਆ ਚਿੱਟੀ ਜੀ, ਕਿਤੇ ਤੁਸੀਂ ਲੰਘੋ ਤੇ ਵੇਖੋ, ਨੋਟ ਕਰੋ।
ਹੂੰ ਜੀ। ਹੂੰ
ਉੱਥੇ ਪੁਲਿਸ ਵਾਲੇ ਖਲੋਤੇ। ਮੇਰੇ ਨਾਲ ਮੇਰੇ ਪਿੰਡ ਦਾ ਇੱਕ ਮੁੰਡਾ ਹੋਰ ਬੈਠਾ ਸੀ, ਉਹਨੇ ਗਾਂਹ ਕਿਸੇ ਗੋਦਾਮ 'ਚ ਉਤਰਨਾ ਸੀ, ਡਿਊਟੀ ਤੇ ਜਾਣਾ ਸੀ।
ਜੀ।
ਅਸੀਂ ਗੱਲੀਂ ਪਏ ਲੱਗੇ, ਗੱਲਾਂ ਹੈ ਹੀ ਗੱਲੜੀਆਂ, ਤੇ ਮੈਂ ਟੇਢੀ ਜਿਹੀ ਅੱਖ ਨਾਲ ਵੇਖਿਆ, ਮੈਂ ਕਿਹਾ ਪੁਲਿਸ ਵਾਲੇ ਮੱਥਾ ਟੇਕਣ ਬੈਠੇ ਨੇ ਇੱਥੇ ਸਮਾਧ ਤੇ, ਉੱਥੇ ਖੜੇ ਹੋਏ।
ਹੂੰ ਜੀ।
ਮੈਂ ਫਿਰ ਗੌਰ ਨਾਲ ਕਾਰ ਹੌਲੀ ਕਰਕੇ ਵੇਖਿਆ, ਮੈਂ ਆਖਿਆ ਯਾਰ ਸਮਾਧ ਤੇ ਕੋਈ ਮੱਥਾ ਟੇਕਣ ਤੇ ਨਹੀਂ ਆਇਆ ਲੱਗਦਾ।
ਹੂੰ
ਗੱਡੀ ਉਹਨਾਂ ਨੇ ਉੱਧਰ ਵਾੜੀ। ਮੈਂ ਕਿਹਾ ਸਮਾਧ ਦਾ ਕੋਈ ਨੁਕਸਾਨ ਤੇ ਨਹੀਂ ਹੋ ਗਿਆ?
ਜੀ।
ਅੱਜ ਕੱਲ੍ਹ ਸਮਾਧਾਂ ਤੇ ਵੀ ਗਾਰਦ ਲੱਗ ਗਈ।
ਗੱਡੀਆਂ ਤਾਰੀ ਹੋਈ ਸੀ।
ਹਾਂਜੀ, ਮੈਂ ਤੇ ਫਿਕਰਾਂ 'ਚ ਪੈ ਗਿਆ।
ਬਿਲਕੁਲ ਬਿਲਕੁਲ। ਹੂੰ
ਫਿਰ ਮੈਨੂੰ ਸਮਝ ਆਈ, ਮੈਂ ਆਖਿਆ ਬਈ ਇਹ ਕੀ ਕਹਾਣੀ ਹੋ ਸਕਦੀ ਹੈ। ਮੈਨੂੰ ਜਦ ਹੀ ਆਇਆ ਦਿਮਾਗ 'ਚ, ਮੈਂ ਆਖਿਆ ਓਹੋ, ਇਹ ਤੇ ਅੱਜ ਸੁਨਾਮ ਦੇ ਵਿੱਚ ਪ੍ਰੋਗਰਾਮ ਸੀ ਸ਼ਹੀਦ ਊਧਮ ਸਿੰਘ ਜੀ ਦਾ, ਇਹ ਤੇ ਰਮਨ ਦਾ ਘਰ ਘੇਰੀ ਖੜੇ ਆ।
ਹੂੰ ਜੀ। ਹੂੰ
ਫਿਰ ਮੈਂ ਰਮਨ ਨੂੰ ਫੋਨ ਕੀਤਾ, ਉਹ ਰਮਨ ਕਹਿੰਦਾ ਭਰਾਵਾ ਮੈਂ ਤਾਂ ਤੈਨੂੰ 1 ਵਜੇ ਦੀ ਵੀਡੀਓ ਪਾਈ ਆ, ਮੈਨੂੰ ਤਾਂ 1 ਵਜੇ ਦਾ ਅੱਗੇ ਇਹਨਾਂ ਨੇ ਨਜ਼ਰਬੰਦ ਕੀਤਾ।
ਹੂੰ ਜੀ।
ਮੈਂ ਕਿਹਾ ਪਿਆਓ ਚਾਹ ਚੂ, ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਆ।
ਹੂੰ। ਇਹ ਤੇ ਲੱਗਦੇ ਨੇ।
ਤੁਸੀਂ ਹਿਸਾਬ ਲਾ ਲਓ ਪੁਲਿਸ ਦੀਆਂ ਕਹਿੰਦੇ ਕਿ 2 ਗੱਡੀਆਂ ਲੱਗੀਆਂ ਇੱਕ ਬੰਦੇ ਤੇ। ਯਾਰ ਜਿਹੜਾ 200 ਕਿਲੋਮੀਟਰ ਦੂਰ ਆ ਪੰਡਾਲ ਤੋਂ, ਸੁਨਾਮ ਕਿੰਨੀ ਦੂਰ ਹੋਊ ਆਪਣੇ ਤੋਂ ਅੰਦਾਜ਼ਾ ਹੈ ਨਾ 200, ਕਿਉਂਕਿ 272 ਤਾਂ ਮੇਰੇ ਖਿਆਲ ਦੇ ਨਾਲ 300 ਦੇ ਕਰੀਬ ਤੇ ਚੰਡੀਗੜ੍ਹ ਹੀ ਹੋਣਾ, ਤੇ ਜੇ ਮੋਟੇ ਤੌਰ ਤੇ ਲਾ ਲਈਏ 150-200 ਕਿਲੋਮੀਟਰ ਦੇ ਦਾਇਰੇ 'ਚ ਹੋਏਗਾ।
ਹਾਂਜੀ, ਹੋਊਗਾ ਲਗਭਗ। ਹੂੰ ਹੂੰ ਆਰਾਮ ਨਾਲ ਜੀ।
ਯਾਰ ਉਹਦੇ ਲਈ 5-7 ਪੁਲਿਸ ਵਾਲੇ, ਤੇ ਦੂਰੋਂ ਫੋਟੋਆਂ 'ਚ ਐਂ ਲੱਗਦਾ ਵਿਚਾਰੇ ਝੋਨੇ 'ਚ ਖਲੋਤੇ ਆ ਵੀ ਜਿਵੇਂ ਗੰਦ ਕੱਢਣ ਆਏ ਆ, ਝੋਨੇ 'ਚੋਂ ਨਦੀਨ ਕੱਢਣ ਆਏ ਆ।
ਹੂੰ ਜੀ।
ਇਹ ਕੀ ਕਰਨ ਡਏ ਜੇ ਤੁਸੀਂ ਯਾਰ? ਇੰਨੀ ਨਫਰੀ ਤੁਸੀਂ ਲੋਕਾਂ ਨੂੰ ਘਰਾਂ 'ਚ ਨਜ਼ਰਬੰਦ ਕਰਨ ਤੇ ਲਾਤੀ। ਕੀ ਸ਼ਹੀਦ, ਮੈਂ ਕਹਿੰਦਾ ਸ਼ਹੀਦ ਜੇ ਸੱਚਮੁੱਚ ਹੁੰਦੇ, ਸ਼ਹੀਦ ਬੜੇ ਗੈਰਤਮੰਦ ਹੁੰਦੇ ਸੀ, ਐਵੇਂ ਥੋੜੀ ਸ਼ਹਾਦਤ ਪ੍ਰਾਪਤ ਹੋ ਜਾਂਦੀ ਹੈ ਸਰ।
ਜੀ। ਹੂੰ ਹੂੰ ਹਾਂ ਬਿਲਕੁਲ ਜੀ।
ਸ਼ਹਾਦਤ ਦਾ ਜਾਮ ਪੀਣਾ ਕੋਈ ਸੌਖਾ? ਗੈਰਤਮੰਦ ਹੀ ਜਿਹੜੇ ਬੁਜ਼ਦਲ ਬੰਦੇ ਆ, ਜਿਹੜੇ ਸਮਝੌਤਾਵਾਦੀ ਆ, ਬੇਸ਼ਰਮ ਆ, ਉਹ ਤੇ ਤਲਵਾ ਚੱਟ ਬਣ ਜਾਂਦੇ ਨੇ ਸਰ, ਉਹ ਗਦਾਰ ਬਣ ਜਾਂਦੇ ਨੇ।
ਹੂੰ ਬਿਲਕੁਲ, ਉਹ ਤੇ ਮੌਕਾ ਪ੍ਰਸਤ ਹੁੰਦੇ ਨੇ, ਮੌਕਾ ਵੇਖ ਕੇ ਲੰਘ ਜਾਂਦੇ ਨੇ।
ਸ਼ਹੀਦ ਗੈਰਤਮੰਦ ਹੀ ਹੁੰਦੇ ਆ ਹਮੇਸ਼ਾ, ਜੇ ਉਹ ਹੁੰਦੇ ਤਾਂ ਉਹਨਾਂ ਨੇ ਚੱਪਲ ਚੁੱਕ ਲੈਣੀ ਸੀ ਸਰ।
ਜੀ। ਹੂੰ। ਜਿਸ ਤਰ੍ਹਾਂ ਦਾ ਮਾਹੌਲ ਬਣਾਇਆ, ਜਿਸ ਤਰ੍ਹਾਂ ਦਾ ਸਿਰਜਿਆ।
ਕਮਾਲ ਦੀ ਗੱਲ ਹੈ, ਸ਼ਹੀਦਾਂ ਦੇ ਨਾਂ ਤੇ ਭਗਤ ਸਿੰਘ ਨੂੰ ਤੁਸੀਂ ਆਦਰਸ਼ ਮੰਨਦੇ ਜੇ। ਭਗਤ ਸਿੰਘ ਨੇ ਇਹ ਤਸੱਵਰ ਕੀਤਾ ਸੀ ਆਜ਼ਾਦੀ ਦਾ ਕਿ ਤੁਸੀਂ ਮਤਲਬ ਕਿ ਬਿਲਕੁਲ ਯਾਰ ਠੀਕ ਹੈ, ਸਮਾਗਮ ਆਪਣਾ ਕੋਈ ਹੋਇਆ ਆਲੇ ਦੁਆਲੇ ਕਿਤੇ ਤੁਸੀਂ 5 ਕਿਲੋਮੀਟਰ ਦੇ ਦਾਇਰੇ 'ਚ ਨਾਕਾਬੰਦੀ ਕਰ ਲਓ, ਜੇ ਕੋਈ ਆਉਂਦੀ ਹੈ ਜਥੇਬੰਦੀ ਉਹਨਾਂ ਨੂੰ ਕਹੋ ਵੀਰੇ ਤੂੰ ਆਪਦੀ ਫੋਟੋ ਫਾਟੋ ਕਰਾ ਤੇ ਪਿੱਛੇ ਮੁੜ ਜਾ।
ਸਾਡੇ ਸਮਾਗਮਾਂ 'ਚ ਹੀ ਤੁਸੀਂ ਆਉਣ ਦੇਣਾ। ਹੂੰ ਜੀ।
ਹੋਰ ਇਹਨਾਂ ਨੇ ਕੀ ਕਰਨਾ ਹੁੰਦਾ ਯਾਰ, ਖਬਰ ਲਵਾਉਣੀ ਹੁੰਦੀ ਹੈ, ਆਪਣਾ ਪ੍ਰੋਟੈਸਟ ਦਰਜ ਕਰਵਾਉਣਾ ਹੁੰਦਾ ਕਿ ਲੈ ਭਾਈ ਤੂੰ ਇੱਥੇ ਅਗਾਂਹ ਨਹੀਂ ਅਸੀਂ ਜਾਣ ਦੇਣਾ, ਆਪਦਾ ਤੂੰ ਚਾਰ ਨਾਅਰੇ ਮਾਰ, ਫੋਟੋ ਖਿਚਵਾ ਤੇ ਨਿਕਲਦਾ ਬਣ।
ਹੂੰ ਬਿਲਕੁਲ ਬਿਲਕੁਲ। ਜੀ। ਤੁਸੀਂ ਇੱਕ ਵਿਰੋਧ ਹੀ ਕਰ ਸਕਦੇ ਹੋ, ਹੋਰ ਸਰਕਾਰ ਦਾ ਕਰ ਵੀ ਕੀ ਸਕਦਾ ਜੀ।
ਕਮਾਲ ਦੀ ਸਿੰਬੋਲਿਕਲੀ ਵਿਰੋਧ ਹੀ ਹੁੰਦਾ, ਹੋਰ ਕੀ ਇਹਨਾਂ ਨੇ ਜਾ ਕੇ ਉੱਥੇ ਮਤਲਬ ਕਿ ਇਹਨਾਂ ਦੀਆਂ ਕੱਛਾਂ ਦੇ ਵਾਲ ਪੱਟਣੇ ਸੀ।
ਹੂੰ
ਗੱਲ ਸਰ ਇੰਨਾ ਮੈਨੂੰ ਤੇ ਸਮਝ ਨਹੀਂ ਆਉਂਦੀ ਬਈ ਕੀ ਚੱਲਦਾ ਕੀ ਨਹੀਂ ਚੱਲਦਾ। ਤਾਂ ਫਿਰ ਵੇਖਿਆ ਜਦੋਂ ਸੋਸ਼ਲ ਮੀਡੀਆ, ਇੱਥੇ ਵੀ ਆ ਜੀ, ਉੱਥੇ ਵੀ ਆ ਆ ਜੀ, ਫਲਾਂ ਆ, ਢਮਕਾ ਆ। ਤਾਂ ਗੱਲ ਇਹ ਆ ਕਿ ਭਾਈ ਜੋ ਵੀ ਇਸ ਵੇਲੇ ਦੀ ਸੂਰਤ ਹਾਲ ਆ, ਸਮਝ ਤੋਂ ਬਾਹਰ ਹੋਈ ਪਈ ਆ। ਉਹ ਉਧਰ ਬੱਕਰ ਮੰਡੀ ਵਾਲੇ ਰੋਣ ਡਏ, ਕਹਿੰਦੇ ਅਸੀਂ ਤਾਂ ਬੱਕਰੇ ਵੇਚਦੇ ਹਾਂ ਜੀ, ਗਰੀਬ ਬੰਦੇ ਆ।
ਹੂੰ ਹੂੰ ਉੱਥੇ ਹਿੱਸਾ ਪਵਾਓ ਹੈ।
ਇਹ ਕਹਿੰਦੇ ਬਈ ਅਸੀਂ ਤੁਹਾਨੂੰ ਬੱਕਰੇ ਨਹੀਂ ਵੇਚਣ ਦੇਣੇ, ਲਾਓ ਹਿੱਸਾ ਪਾਓ ਸਾਡਾ, ਲਾਓ।
ਕਮਾਲ ਹੈ।
ਕਮਾਲ ਹੈ, ਕੁੱਕੜ ਇਹ ਇਹਨਾਂ ਨੇ ਸਰ ਤੁਹਾਡੇ ਘਰਾਂ 'ਚ ਨਾ ਆ ਜਾਣ ਦਿੱਲੀ ਵਾਲੇ ਵੀ ਇਹ ਦੇਖੋ ਕੁਕੜੀਆਂ ਖੁੱਡੇ 'ਚ ਕੁਕੜੀਆਂ ਕਿੰਨੀਆਂ ਨੇ, ਤੁਸੀਂ ਕਹੋ ਕਿ ਹੈਗੀਆਂ ਜੀ 50, ਕਹੋ 25 ਦਾ ਸਾਡੇ ਨਾਲ ਸ਼ੇਅਰ ਕਰ ਲਓ ਜੀ।
ਢਾਬਿਆਂ ਹੋਟਲਾਂ 'ਚ ਤਾਂ ਸੁਣਿਆ ਸੀ, ਆਹ ਪਹਿਲੀ ਵਾਰੀ। ਹੂੰ।
ਕਮਾਲ ਹੈ ਯਾਰ, ਗਰੀਬ ਬੰਦੇ ਦਾ ਰੁਜ਼ਗਾਰ, ਉਹਦੇ 'ਚ ਵੀ ਹਿੱਸਾ।
ਜੀ। ਹੂੰ।
ਅੱਛਾ, ਹੁਣ ਗਾਂਹ ਤੁਸੀਂ ਵੇਖ ਲਓ, ਹੋਰ ਇੱਕ ਚੀਜ਼ ਸੁਣੋ, ਬਰਨਾਲੇ ਦੀ ਟਰੱਕ ਯੂਨੀਅਨ ਦੀ 55 ਵਿਸਵੇ ਜ਼ਮੀਨ, 10 ਕਰੋੜ ਦੀ ਕਰੀਬ ਜ਼ਮੀਨ ਹੈ। ਕੱਲ ਗੁਰਦੀਪ ਬਾਠ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਉਹ ਕਹਿ ਰਿਹਾ ਕਿ ਕਮਾਲ ਦੀ ਗੱਲ ਹੈ ਕਿ ਉਸ ਜ਼ਮੀਨ ਨੂੰ ਚੁੱਕ ਕੇ 20 ਸਾਲਾਂ ਵਾਸਤੇ 6500 ਸਾਲਾਨਾ ਦਰ ਤੇ, ਨਹੀਂ ਨਹੀਂ, 6500 ਕਿ 65,000?
ਜੀ। ਹੂੰ। 65,000। 65,000 ਸਾਲਾਨਾ ਸ਼ਾਇਦ, 65,000 ਪੜ੍ਹਿਆ ਸੀ ਜੀ ਮੈਂ।
ਅੱਛਾ ਜੀ, ਤੁਸੀਂ ਮਾੜਾ ਜਿਹਾ ਕਨਫਰਮ ਕਰ ਲਓ, ਮੈਨੂੰ ਤਾਂ 6500 ਲੱਗਦਾ ਹੈ।
ਅੱਛਾ, ਫਿਰ ਤੇ ਉਦੋਂ ਵੀ ਨਿਬੜ ਗਿਆ ਕੰਮ ਜਮਾਂ ਹੀ।
ਤੁਸੀਂ ਸਰਚ ਕਰ ਲਓ, ਮੈਂ ਉਹ ਕੱਲ ਵੇਖਿਆ ਸੀਗਾ ਕਿ ਦੇਖੋ ਤੁਸੀਂ, ਕਮਾਲ ਦੀ ਗੱਲ ਆ ਕਿ ਜਿੱਥੇ ਉਹ ਕਹਿੰਦੇ ਕਿ ਰੋਜ਼ਾਨਾ ਕੰਡੇ ਤੇ 5000 ਰੁਪਏ ਦੀ ਵਟਤ ਆ, ਸੀਜ਼ਨ 'ਚ 15-20 ਹਜ਼ਾਰ ਦੀ ਦਿਨ ਦੀ ਵਟਤ ਆ, ਇੰਨੀ ਬੇਸ਼ਕੀਮਤੀ ਜ਼ਮੀਨ ਉਹ ਪਟੇ ਤੇ ਦੇ ਰਹੇ ਨੇ ਜੀ 20 ਸਾਲ ਵਾਸਤੇ, ਤੇ ਗਾਂਹ ਕਹਿੰਦੇ ਐਕਸਟੈਂਸ਼ਨ ਵੀ ਤੁਸੀਂ ਲੈ ਸਕਦੇ ਹੋ।
ਜੀ। ਆਪਾਂ ਵੇਖ ਲੈਨੇ ਮਾੜਾ ਜਿਹਾ ਜੀ। ਜੀ। ਹੂੰ। ਹੂੰ।
ਸੋ ਕਮਾਲ ਦੀ ਗੱਲ ਹੈ ਯਾਰ, 6500 ਰੁਪਏ ਕੀ ਹੁੰਦਾ? ਯਾਨੀ 365 ਇਹ ਤੇ ਰੁਪਏ,
ਜੀ। 6500 ਸਰ, 6500 ਜੀ।
ਹਾਂਜੀ 6500 ਨਾ, ਤੇ ਸੁਖਮ ਸਾਹਿਬ ਇਹ ਤੇ 1 ਰੁਪਈਆ ਵੀ ਨਹੀਂ ਬਣਦਾ ਇੱਕ ਦਿਨ ਦਾ, ਤੇ ਕਿੰਨੇ ਹੋ ਗਿਆ?
6500 ਬਿਲਕੁਲ। ਹੂੰ।
100 ਰੁਪਈਆ ਵੀ ਨਹੀਂ ਬਣਦਾ ਮੇਰੇ ਖਿਆਲ ਦੇ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਥੋੜੇ ਬਣਦੇ ਤਾਂ।
ਕਮਾਲ ਹੋ ਗਈ ਹੈ ਯਾਰ, ਹੱਦ ਹੋ ਗਈ ਆ। 6500 ਰੁਪਈਏ ਦੇ ਨਾਲ ਕੀ ਬਣਦਾ ਹੈ? 100 ਰੁਪਈਆ ਵੀ ਨਹੀਂ ਇੱਕ ਦਿਨ ਦਾ।
ਹੂੰ। ਜ਼ਮੀਨ ਹੈ ਕੋਈ।
ਯਾਰ, ਹੱਦ ਹੀ ਹੋ ਗਈ ਹੈ, ਤਾਂ ਕਮਾਲ ਹੀ ਹੋ ਗਈ ਹੈ ਤੁਹਾਡੇ ਵਾਲੀ।
ਹੂੰ।
ਮੈਨੂੰ ਤੇ ਸਮਝ ਨਹੀਂ ਆਉਂਦੀ ਬਈ ਤੁਸੀਂ ਜਾ ਕੇ ਰੁਕਣਾ ਕਿੱਥੇ ਆ? ਹੱਦ ਹੈ ਤੁਹਾਡੇ ਵਾਲੀ ਯਾਰ।
ਗੱਡੀ ਤੇ ਲੀਹੋਂ ਲੈਣ ਵਾਲੀ ਤੇ ਜਮਾਂ ਹੀ ਮੂਧੀ ਵੱਜਣ ਵਾਲਾ ਕੰਮ ਹੋ ਗਿਆ।
ਤੁਸੀਂ ਆ ਦੇਖੋ ਗੱਡੀ ਕਿੱਧਰ ਨੂੰ ਤੁਰੀ ਜਾਂਦੀ ਹੈ ਸਰ।
ਹੂੰ।
ਬਈ ਕਮਾਲ ਆ, ਇੰਨੀ ਬੇਸ਼ਕੀਮਤੀ ਜ਼ਮੀਨ 6500 ਚ। ਜੇ ਹਾਈ ਕੰਮ ਅਕਾਲੀਆਂ ਨੇ ਕੀਤਾ ਹੁੰਦਾ ਫੇਰ, ਕਾਂਗਰਸ ਨੇ ਕੀਤਾ ਹੁੰਦਾ ਫੇਰ, ਕੋਈ ਬੰਦਾ ਇਹਨਾਂ ਦਾ ਬੋਲਦਾ ਵੀ ਨਹੀਂ ਹੈ ਸਾਹਿਬ ਇਸ ਮਾਮਲੇ ਦੇ ਵਿੱਚ।
ਜੀ। ਹੂੰ ਹੂੰ।
ਤੇ ਟਰੱਕ ਯੂਨੀਅਨ ਦਾ ਮੈਂ ਤੁਹਾਨੂੰ ਅੱਗੇ ਕਿਹਾ ਕਿ ਬੜੇ ਖੱਖੜ ਖਈਏ ਨੇ।
ਆਹੋ, ਜਿੰਨਾ ਕੁ ਫਰੋਲੋ ਓਨਾ ਨਿਕਲਦਾ ਹੀ ਤੁਰਿਆ ਹੁੰਦਾ ਇਹਦੇ ਵਿੱਚੋਂ।
ਤੇ ਹੁਣ ਕੀ ਕੀ ਇਹਨਾਂ ਦੀਆਂ ਗੱਲਾਂ ਕਰੀਏ ਤੇ ਕੀ ਕੀ ਨਾ ਕਰੀਏ। ਤੇ ਤੁਸੀਂ ਉਹ ਵੇਖੋ ਕਿ ਬਈ ਉਹ ਜਲੰਧਰ ਵਾਲੇ ਮਾਮਲੇ 'ਚ ਕੀ ਕੀਤਾ ਨੇ, ਉਹਦੇ 'ਚ ਚੱਕ ਕੇ ਕੁਝ ਕਰਮਚਾਰੀਆਂ ਤੇ ਐਕਸ਼ਨ ਤੇ ਉਹ ਇਹਨਾਂ ਨੇ ਕਰ ਦਿੱਤਾ।
ਜੀ।
ਤੇ ਕਮਾਲ ਇਹ ਆ ਕਿ ਪੋਸਟਮਾਰਟਮ ਹੋਇਆ ਹੀ ਨਹੀਂ ਡੈੱਡ ਬਾਡੀਜ਼ ਦਾ।
ਹਾਂਜੀ।
ਹੁਣ ਜਿਸ ਜਿਸ ਦੋਸ਼ ਦੇ ਵਿੱਚ ਫਰਜ਼ ਕਰੋ ਮੈਂ ਉੱਥੇ ਡਾਕਟਰ ਆ, ਇਹ ABC ਨੂੰ ਛੱਡੋ, ਮੈਂ ਡਾਕਟਰ ਆ, ਮੇਰੇ ਤੇ ਦੋਸ਼ ਤੁਸੀਂ ਲਾ ਰਹੇ ਹੋ ਕਿ ਇਹਦੀ ਅਣਗਹਿਲੀ ਕਰਕੇ ਬੰਦਾ ਆਕਸੀਜਨ ਦੀ ਅਣਹੋਂਦ ਦੇ ਚਲਦਿਆਂ ਮਰ ਗਿਆ, ਕਿੱਲਤ ਦੇ ਚਲਦਿਆਂ ਮਰ ਗਿਆ ਜਾਂ ਸਪਲਾਈ ਠੱਪ ਹੋਣ ਦੇ ਚਲਦਿਆਂ ਮਰ ਗਿਆ।
ਹੂੰ।
ਤੇ ਡੈੱਡ ਬਾਡੀ 'ਚ ਜੇ ਮੰਨ ਲਓ ਪੋਸਟਮਾਰਟਮ ਦੀ ਰਿਪੋਰਟ 'ਚ ਇਹ ਗੱਲ ਹੀ ਨਹੀਂ ਦਰਜ, ਤਸਦੀਕ ਹੀ ਨਹੀਂ ਕਿ ਵਾਕਈ ਆਕਸੀਜਨ ਦੀ ਕਮੀ ਨਾਲ ਇਹ ਮੌਤ ਹੋਈ ਆ, ਸਜ਼ਾ ਕੱਲ ਨੂੰ ਕੋਰਟ 'ਚ ਚੈਲੰਜ ਕਰ ਦੇਗਾ ਤਾਂ ਕੀ ਲਾਓਗੇ?
ਜੀ। ਹੂੰ। ਫਿਰ ਕੋਈ ਕੀ ਕਰੂ?
ਆਹ ਹਾਲ ਆ ਸਰ, ਆਹ ਹਾਲ ਆ ਸਰ ਇਹਨਾਂ ਦਾ, ਆਹ ਹਾਲ ਆ।
ਪਹਿਲਾਂ ਹੀ ਖੇਡ ਖੇਡ ਲੈਂਦੇ ਪਹਿਲਾਂ ਹੀ। ਹੂੰ।
ਕੀ ਕਰੀਏ, ਕੀ ਨਾ ਕਰੀਏ ਬਈ, ਮੈਨੂੰ ਤੇ ਕੁਝ ਵੀ ਸਮਝ ਨਹੀਂ ਆਉਂਦੀ। ਖੁਦ ਗੱਲਾਂ ਕਰਦੇ ਕਰਦੇ ਹੀ ਆਪਾਂ ਤੇ ਇੰਦਾ ਲੱਗਦਾ ਕਿ ਯਾਰ ਕਿਤੇ ਜ਼ਿਆਦਾ ਗਾਸ਼ੀ ਨਾ ਪੈ ਜਾਵੇ ਸਾਨੂੰ, ਇੰਨਾ ਜ਼ਿਆਦਾ ਸੋਚਦੇ ਹਾਂ ਅਸੀਂ।
ਮਤਲਬ ਇੱਕ ਵੀ ਪੋਜ਼ਿਟਿਵ ਪੁਆਇੰਟ ਨਹੀਂ ਲੱਭਦਾ ਜਿਹੜਾ ਇਸ ਤਰ੍ਹਾਂ ਦੀਆਂ ਹੀ ਚੀਜ਼ਾਂ ਜਿੰਨੀਆਂ ਫਰੋਲ ਉਹਨਾਂ ਨੇ ਆਪਣੇ ਤੋਂ ਅੱਧੀਆਂ ਕੁ ਰਹਿ ਜਾਂਦੀਆਂ।
ਕੀ ਲੱਭੋਗੇ? ਲੱਭ ਕੇ ਦਿਖਾਓ ਮੈਨੂੰ। ਨਹੀਂ, ਪੋਜ਼ਿਟਿਵ, ਜੇ ਤੁਸੀਂ ਪੋਜ਼ਿਟਿਵ ਹੋਣਾ ਤਾਂ ਮਾਨ ਸਾਹਿਬ ਦੇ ਪੰਡਾਲ 'ਚ ਐਂਟਰੀ ਲੈ ਲਓ।
ਹੂੰ।
ਮਾਨ ਸਾਹਿਬ ਪੂਰੇ, ਅੱਛਾ, ਨਾਇਬ ਸਿੰਘ ਸੈਣੀ ਤੇ ਸ਼ਰਧਾਂਜਲੀ ਦੇ ਕੇ, ਅਕਾਦਤ ਭੇਂਟ ਕਰਕੇ ਸ਼ਹੀਦਾਂ ਨੂੰ ਤੇ ਚਲਾ ਵੀ ਗਿਆ।
ਜੀ।
ਸਾਡਾ ਮੁੱਖ ਮੰਤਰੀ ਬਾਅਦ ਦੁਪਹਿਰ ਆਇਆ।
ਹੂੰ।
ਹੁਣ ਜਦੋਂ ਆਏਗਾ ਪੰਡਾਲ ਦੇ ਵਿੱਚ, ਜਦੋਂ ਮੁੱਖ ਮੰਤਰੀ ਸਾਹਿਬ ਬੋਲੇਗਾ, ਉੱਥੇ ਤੁਹਾਨੂੰ ਪੋਜ਼ਿਟਿਵ ਵਾਈਬਸ ਮਿਲਣਗੀਆਂ। ਉਹ ਤੁਹਾਨੂੰ ਇਹ ਬਿਲਕੁਲ ਐਸੀ ਥੈਰੇਪੀ ਦਿੰਦੇ ਨੇ ਕਿ ਤੁਸੀਂ ਮੰਤਰ ਮੁਗਧ ਹੋ ਜਾਂਦੇ ਹੋ।
ਹੂੰ।
ਤੁਹਾਨੂੰ ਕਿਤੋਂ ਝਾੜਾ ਕਰਾਉਣ ਦੀ ਲੋੜ ਨਹੀਂ, ਥੌਲਾ ਪਾਉਣ ਦੀ ਲੋੜ ਨਹੀਂ, ਸਟ੍ਰੈਸ 'ਚ ਰਹਿੰਦੇ ਹੋ, ਕੋਈ ਧਾਗਾ ਤਵੀਤ, ਕੋਈ ਕਿਸੇ ਮੌਲਵੀ ਕੋਲ ਜਾਣ ਦੀ ਜ਼ਰੂਰਤ ਨਹੀਂ, ਕਿਸੇ ਚੌਂਕੀ ਭਰਨ ਦੀ ਜ਼ਰੂਰਤ ਨਹੀਂ।
ਜੀ। ਹੂੰ। ਜੀ।
ਮਾਨ ਸਾਹਿਬ ਦੇ ਪੰਡਾਲ 'ਚ ਐਂਟਰੀ ਲੈ ਲਓ। ਪੰਜਾਬ ਤੋਂ ਆਵਾਜ਼ਾਰ ਹੋ, ਪੰਜਾਬ ਤੋਂ ਦੁਖੀ ਹੋ, ਤੁਹਾਨੂੰ ਲੱਗਦਾ ਹੈ ਕਿ ਬੜੇ ਕਸ਼ਟ ਨੇ, ਬੜੇ ਦੁੱਖ ਨੇ, ਮਾਨ ਸਾਹਿਬ ਦੇ ਪੰਡਾਲ 'ਚ ਐਂਟਰੀ ਲੈ ਲਓ।
ਹੂੰ।
ਤੁਹਾਨੂੰ ਲੱਗਦਾ ਹੈ ਕਿ ਮੇਰੇ ਪਰੇਸ਼ਾਨੀਆਂ ਦਾ ਕੋਈ ਅੰਤ ਨਹੀਂ, ਤੁਸੀਂ ਮਾਨ ਸਾਹਿਬ ਦੇ ਪੰਡਾਲ 'ਚ ਐਂਟਰੀ ਲੈ ਲਓ, ਤੁਹਾਡੇ ਸਾਰੇ ਦੁੱਖ ਨਾ ਟੁੱਟ ਜਾਣ ਤੇ ਮੈਨੂੰ ਜੋ ਮਰਜ਼ੀ ਕਿਹੋ ਸਰ,
ਕਿਆ ਬਾਤ। ਔਰ ਹੈ ਇਸ ਤਰ੍ਹਾਂ ਹੁੰਦਾ ਹੈ। ਉੱਥੇ ਚੁਟਕਲੇ ਵੀ ਨੇ, ਉੱਥੇ ਥੈਰੇਪੀਆਂ ਵੀ ਨੇ, ਉੱਥੇ ਹੱਲ ਵੀ ਨੇ।
ਉੱਥੇ ਸਭ ਕੁਝ ਠੀਕ ਹੋ ਜਾਏਗਾ ਸਰ। ਉੱਥੋਂ ਬਾਹਰ ਨਿਕਲ ਜਾਂਦੀ ਫੇਰ ਕੋਈ ਗਾਰੰਟੀ ਨਹੀਂ ਹੈ ਕਿ ਤੁਹਾਨੂੰ ਝੱਗ ਆਉਣ ਲੱਗ ਪਵੇ ਮੂੰਹ 'ਚ।
ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਲਓ ਜੀ, ਇੱਕ ਨਾ ਰਿਕੁਐਸਟ ਹੈ ਹਰਵਿੰਦਰ ਕੌਰ ਜੀ ਹੋਰਾਂ ਦੀ, ਇਹ ਕਹਿੰਦੇ ਕਿ ਕੱਲ ਮਿੱਠੀ ਗੱਲ ਵੀਰ ਹੋਰਾਂ ਨੂੰ ਬਈ ਕਿਸੇ ਗੱਲ ਕਰਕੇ ਬਲੌਕ ਕਰ ਦਿੱਤਾ ਗਿਆ ਸੀ, ਕੋਈ ਕਮੈਂਟ ਉਹਨਾਂ ਨੇ ਕਰਤਾ ਸੀ ਤੇ ਉਹਨਾਂ ਨੂੰ ਅਨਬਲੌਕ ਕਰ ਦਿਓ। ਚਲੋ ਜੀ, ਮਾਫ ਕਰ ਦਿਓ, ਕੋਈ ਗੱਲ ਨਹੀਂ, ਉਹ ਹੋ ਜਾਂਦੀ ਗਲਤੀ ਕਈ ਵਾਰੀ, ਇੱਧਰ ਉੱਧਰ ਕਮੈਂਟ ਹੋ ਜਾਂਦਾ।
ਹਾਂਜੀ, ਕਰ ਦਿਓ ਜੀ, ਕੋਈ ਗੱਲ ਨਹੀਂ, ਕਰ ਦਿਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦਿਓ ਜੀ, ਅਨਬਲੌਕ ਕਰ ਦਿਓ।
ਨਵਜੋਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ ਤੇ ਮਿਹਰਬਾਨੀ ਹੌਸਲਾ ਦੇਣ ਵਾਸਤੇ ਵੀ
ਹਾਂਜੀ ਹਾਂਜੀ, ਕਰ ਦੇਣਗੇ ਜੀ, ਸਾਡੀ ਟੈਕਨੀਕਲ ਟੀਮ ਨਾਲ ਦੀ ਨਾਲ ਹੀ ਕਰ ਦੇਗੀ, ਕੋਈ ਗੱਲ ਨਹੀਂ, ਤੁਹਾਡਾ ਹੁਕਮ ਹੋ ਗਿਆ, ਠੀਕ ਹੈ, ਕੋਈ ਗੱਲ ਨਹੀਂ।
ਜੀ। ਹਾਂ, ਕੋਈ ਗੱਲ ਨਹੀਂ, ਹੋ ਜਾਂਦੀਆਂ ਨੇ ਗੱਲਾਂ। ਖੈਰ ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰਦੇ ਚਲੋ, ਗੱਲਾਂ ਥੋੜ੍ਹੀਆਂ ਲੰਬੀਆਂ ਹੋ ਗਈਆਂ ਤੇ ਆਪਾਂ ਥੋੜ੍ਹਾ ਜਿਹਾ ਸਪੀਡ ਵਧਾਉਣੇ ਆ।